ਜਗਤ ਗੁਰੂ ਰਵਿਦਾਸ ਸ਼ਕਤੀ! ਜਗਤ ਗੁਰੂ ਰਵਿਦਾਸ ਸ਼ਕਤੀ! ਜਗਤ ਗੁਰੂ ਰਵਿਦਾਸ ਸ਼ਕਤੀ! ਜਗਤ ਗੁਰੂ ਰਵਿਦਾਸ ਸ਼ਕਤੀ! ਜੋ ਬੋਲੇ ਸੋ ਨਿਰਭੈ।
ਲੜਕੀਆਂ ਦੇ ਕਾਤਲਾਂ ਨੂੰ ਫਾਂਸੀ ਦਿਓ! ਫਾਂਸੀ ਦਿਓ! ਫਾਂਸੀ ਦਿਓ! ਲੜਕੀਆਂ ਦੇ ਕਾਤਲਾਂ ਨੂੰ ਫਾਂਸੀ ਦਿਓ! ਫਾਂਸੀ ਦਿਓ! ਫਾਂਸੀ ਦਿਓ! ਗੁੰਡਾਗਰਦੀ ਨਹੀਂ ਚੱਲੇਗੀ! ਨਹੀਂ ਚੱਲੇਗੀ, ਨਹੀਂ ਚੱਲੇਗੀ! ਧੱਕੇਸ਼ਾਹੀ ਨਹੀਂ ਚੱਲੇਗੀ! ਨਹੀਂ ਚੱਲੇਗੀ, ਨਹੀਂ ਚੱਲੇਗੀ! ਲੜਕੀਆਂ ਦੇ ਕਾਤਲਾਂ ਨੂੰ ਫਾਂਸੀ ਦਿਓ! ਫਾਂਸੀ ਦਿਓ! ਫਾਂਸੀ ਦਿਓ! ਲੜਕੀਆਂ ਦੇ ਕਾਤਲਾਂ ਨੂੰ ਫਾਂਸੀ ਦਿਓ! ਫਾਂਸੀ ਦਿਓ! ਫਾਂਸੀ ਦਿਓ! ਗੁੰਡਾਗਰਦੀ ਨਹੀਂ ਚੱਲੇਗੀ! ਨਹੀਂ ਚੱਲੇਗੀ, ਨਹੀਂ ਚੱਲੇਗੀ! ਲੜਕੀਆਂ ਦੇ ਕਾਤਲਾਂ ਨੂੰ ਫਾਂਸੀ ਦਿਓ! ਫਾਂਸੀ ਦਿਓ! ਫਾਂਸੀ ਦਿਓ! ਲੜਕੀਆਂ ਦੇ ਕਾਤਲਾਂ ਨੂੰ ਫਾਂਸੀ ਦਿਓ! ਫਾਂਸੀ ਦਿਓ! ਫਾਂਸੀ ਦਿਓ! ਗੁੰਡਾਗਰਦੀ ਨਹੀਂ ਚੱਲੇਗੀ! ਨਹੀਂ ਚੱਲੇਗੀ, ਨਹੀਂ ਚੱਲੇਗੀ! ਧੱਕੇਸ਼ਾਹੀ ਨਹੀਂ ਚੱਲੇਗੀ! ਨਹੀਂ ਚੱਲੇਗੀ, ਨਹੀਂ ਚੱਲੇਗੀ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਲੜਕੀਆਂ ਦੇ ਕਾਤਲਾਂ ਨੂੰ ਫਾਂਸੀ ਦਿਓ! ਫਾਂਸੀ ਦਿਓ, ਫਾਂਸੀ ਦਿਓ! ਲੜਕੀਆਂ ਦੇ ਕਾਤਲਾਂ ਨੂੰ ਫਾਂਸੀ ਦਿਓ! ਫਾਂਸੀ ਲੜਕੀਆਂ ਦੇ ਕਾਤਲਾਂ ਨੂੰ ਫਾਂਸੀ ਦਿਓ! ਫਾਂਸੀ ਦਿਓ, ਫਾਂਸੀ ਦਿਓ! ਗੁੰਡਾਗਰਦੀ ਨਹੀਂ ਚੱਲੇਗੀ! ਨਹੀਂ ਚਲੇਗੀ, ਨਹੀਂ ਚਲੇਗੀ! ਗੁੰਡਾਗਰਦੀ ਨਹੀਂ ਚੱਲੇਗੀ! ਨਹੀਂ ਚਲੇਗੀ, ਨਹੀਂ ਚਲੇਗੀ! ਲੜਕੀਆਂ ਦੇ ਕਾਤਲਾਂ ਨੂੰ ਫਾਂਸੀ ਦਿਓ! ਫਾਂਸੀ ਦਿਓ, ਫਾਂਸੀ ਦਿਓ! ਲੜਕੀਆਂ ਦੇ ਕਾਤਲਾਂ ਨੂੰ ਫਾਂਸੀ ਦਿਓ! ਫਾਂਸੀ ਦਿਓ, ਫਾਂਸੀ ਦਿਓ! ਲੜਕੀਆਂ ਦੇ ਕਾਤਲਾਂ ਨੂੰ ਫਾਂਸੀ ਦਿਓ! ਫਾਂਸੀ ਦਿਓ, ਫਾਂਸੀ ਦਿਓ! ਗੁੰਡਾਗਰਦੀ ਨਹੀਂ ਚੱਲੇਗੀ! ਨਹੀਂ ਚਲੇਗੀ, ਨਹੀਂ ਚਲੇਗੀ!
ਨਹੀਂ, ਨਹੀਂ, ਉਹ ਨਹੀਂ ਥਾ ਭਾਜੀ ਹੈਗਾ ਇਹ।
ਲੜਕੀਆਂ ਦੇ ਕਾਤਲਾਂ ਨੂੰ ਫਾਂਸੀ ਦਿਓ! ਫਾਂਸੀ ਦਿਓ, ਫਾਂਸੀ ਦਿਓ! ਲੜਕੀਆਂ ਦੇ ਕਾਤਲਾਂ ਨੂੰ ਫਾਂਸੀ ਦਿਓ! ਫਾਂਸੀ ਦਿਓ, ਫਾਂਸੀ ਦਿਓ! ਲੜਕੀਆਂ ਦੇ ਕਾਤਲਾਂ ਨੂੰ ਫਾਂਸੀ ਦਿਓ! ਫਾਂਸੀ ਦਿਓ, ਫਾਂਸੀ ਦਿਓ! ਗੁੰਡਾਗਰਦੀ ਨਹੀਂ ਚੱਲੇਗੀ! ਨਹੀਂ ਚਲੇਗੀ, ਨਹੀਂ ਚਲੇਗੀ!
ਔਰ ਦਸੂਹਾ ਰੋਡ ਤੇ ਪਹਿਲਾਂ ਅਸੀਂ ਜਾਮ ਲਾਇਆ ਸੀ, ਉਸ ਤੋਂ ਬਾਅਦ ਅਸੀਂ ਇੱਥੇ ਲਾਇਆ, ਸ਼ਹਿਰ ਬੰਦ ਕਰਾਇਆ ਔਰ ਫਗਵਾੜਾ ਚੌਂਕ ਬੰਦ ਕਰਵਾਇਆ। ਔਰ ਅਗਰ ਕਿਸੇ ਨੂੰ ਕੋਈ ਸ਼ੰਕਾ ਹੋਵੇ ਤਾਂ ਅਸੀਂ ਇੱਥੇ ਬੈਠੇ ਹਾਂ, ਖੜੇ ਹਾਂ ਔਰ ਕੋਈ ਵੀ ਇੱਥੋਂ ਹਿੱਲੇਗਾ ਨਹੀਂ। ਅਸੀਂ ਸਾਡੀਆਂ ਧੀਆਂ ਭੈਣਾਂ ਦੀ ਇੱਜ਼ਤ ਮਹਿਫੂਜ਼ ਨਹੀਂ ਹੈ। ਜੇ ਸਾਡੀਆਂ ਧੀਆਂ ਭੈਣਾਂ ਨੂੰ ਰੋਡ ਐਕਸੀਡੈਂਟ ਦੇ ਜ਼ਰੀਏ ਬਣਾ ਕੇ 302 ਦਾ ਮਰਡਰ ਕਰਕੇ ਮਾਰ ਸਕਦੇ ਆ, ਤਾਂ ਸਾਨੂੰ ਇੱਥੇ ਵੀ ਮਾਰ ਸਕਦੇ ਆ। ਇਹ ਗੁੰਡਾ ਰਾਜ ਬਾਦਲ ਦਾ, ਇਹ ਗੁੰਡਾ ਰਾਜ ਮਹਿੰਦਰ ਕੌਰ ਦਾ, ਇਹ ਗੁੰਡਾ ਰਾਜ ਇੱਥੇ ਸ਼ਾਸਨ ਪ੍ਰਸ਼ਾਸਨ ਦਾ ਚੱਲ ਰਿਹਾ, ਇਹ ਚੱਲਣ ਨਹੀਂ ਦਿੱਤਾ ਜਾਵੇਗਾ। ਕੋਈ ਵੀ ਸਾਥੀ ਇੱਥੋਂ ਜਾਏਗਾ ਨਹੀਂ। ਜਿੰਨੇ ਵੀ ਹੋਰ ਸਾਥੀ ਸਾਡੇ jalandhar ਤੋਂ ਡੈੱਡ ਬੋਡੀਆਂ ਲੈ ਕੇ ਇੱਥੇ ਆ ਰਹੇ ਆ, ਪੁਲਿਸ ਪ੍ਰਸ਼ਾਸਨ ਨੂੰ ਮੈਂ ਆਗਾਹ ਕਰ ਦਿੰਦਾ ਹਾਂ ਕਿ ਕੋਈ ਵੀ ਹਰਕਤ ਕੀਤੀ ਤਾਂ ਇਹਦਾ ਜ਼ਿੰਮੇਵਾਰ ਡੀਸੀ, ਐਸਐਸਪੀ, ਡੀਐਸਪੀ, ਜਿੰਨੇ ਵੀ ਇੱਥੇ ਪ੍ਰਸ਼ਾਸਨ ਬੈਠੇ ਆ ਔਰ ਜੋਸ਼, ਇਹ ਸਾਰੇ ਸਾਰੇ ਜ਼ਿੰਮੇਵਾਰ ਹੋਣਗੇ ਔਰ ਕਿਸੇ ਵੀ ਸਾਥੀ ਨੇ ਇੱਥੋਂ ਹਿੱਲਣਾ ਨਹੀਂ ਗਿਆ। ਸਾਡੀਆਂ ਧੀਆਂ ਭੈਣਾਂ ਅੱਜ ਦੋ ਮਾਰੀਆਂ, ਤੀਜੀ ਫੱਟੜ ਵਾ, ਉਹਨ ਵੀ ਮਰ ਜਾਣਾ ਸ਼ਾਇਦ। ਜੇ ਅਸੀਂ ਮਰ ਗਏ ਤਾਂ ਸ਼ਹੀਦਾਂ ਜਾਵਾਂਗੇ। ਕਿਸੇ ਨੇ ਹਿੱਲਣਾ ਨਹੀਂ ਸਾਥੀਓ। ਅਸੀਂ ਸਮੂਹ ਜਥੇਬੰਦੀਆਂ ਇਕੱਠੀਆਂ, ਕਿਸੇ ਨੂੰ ਇਹ ਹੋਣਾ ਨਹੀਂ ਚਾਹੀਦਾ ਕਿ ਬੀਐਸਪੀ ਅਲੱਗ ਹੈ, ਟਾਈਗਰ ਫੋਰਸ ਅਲੱਗ ਹੈ ਤੇ ਰਵਿਦਾਸ ਫੋਰਸ ਅਲੱਗ ਹੈ। ਅਸੀਂ ਸਾਰੇ ਇਕੱਠੇ ਹਾਂ ਔਰ ਇਕੱਠੇ ਹੀ ਮਰਨਾ ਹੈ। ਸਭ ਇੱਥੇ ਆਉਣਗੇ, ਡੈੱਡ ਬੋਡੀਆਂ ਇੱਥੇ ਆਉਣਗੀਆਂ, ਇੱਥੇ ਬਹਿ ਕੇ ਜਦ ਤੱਕ ਇਨਸਾਫ ਨਹੀਂ ਮਿਲੇਗਾ, ਉਦੋਂ ਤੱਕ ਆਪਣਾ ਰੋਸ ਪ੍ਰਦਰਸ਼ਨ, ਧਰਨਾ ਪ੍ਰਦਰਸ਼ਨ ਸ਼ਾਂਤੀਪੂਰਵਕ ਚਾਲੂ ਰਹੇਗਾ। ਕਿਸੇ ਨੇ ਨਹੀਂ ਜਾਣਾ, ਨਾਰੇ ਲਾਉਣੇ ਆ।
ਜੋ ਬੋਲੇ ਸੋ
ਜੈ ਭੀਮ, ਜੈ ਭਾਰਤ।
ਸਾਥੀਓ, ਥੋੜੇ ਦਿਨਾਂ ਦੀ ਗੱਲ ਆ, ਮਹਿੰਦਰ ਕੌਰ ਜੋਸ਼ ਦੀ ਇੱਕ ਨਿਕੰਮੀ ਕਰਤੂਤ। ਪ੍ਰਸ਼ਾਸਨ ਸਾਡਾ ਵੀਰ ਚਲੋ ਮਜਬੂਰ ਆ, ਇਹਨਾਂ ਨੂੰ ਅਸੀਂ ਨਹੀਂ ਕਹਿੰਦੇ, ਪਰ ਜਦੋਂ ਮਹਿੰਦਰ ਕੌਰ ਜੋਸ਼ ਦੇ ਮੁੰਡੇ ਨੇ ਆਪਣੇ ਆਪੇ ਛੁਰੇ ਮਾਰ ਕੇ ਪਰਚਾ ਕਰਾਤਾ, ਤੋ ਇਹੀ ਪ੍ਰਸ਼ਾਸਨ ਵਾਲੇ ਸੀ ਜਿਹਨੇ ਮੌਕੇ ਤੋਂ ਪਹਿਲਾਂ ਬੰਦਾ ਚੱਕ ਕੇ ਅੰਦਰ ਕਰਤਾ।
ਪਰਚਾ ਕਰਾਇਆ ਮੁਲਾਜ਼ਮ ਤੇ।
ਪਰ ਇੱਥੇ ਅੱਜ 3 ਦਿਨ ਹੋ ਚੱਲੇ ਆ ਲੜਕੀਆਂ ਮਰੀਆਂ ਨੂੰ, ਕਾਤਲ ਨੂੰ ਆਪ ਗੱਡੀ 'ਚ ਫੜ ਕੇ ਬਿਠਾਉਂਦਾ ਐਸਐਚਓ। ਉਹਨਾਂ ਦੀ ਬੈਠ ਬੈਠ ਕੇ ਉਹਨਾਂ ਦੇ ਇਸ ਵੇਲੇ ਸੇਵਾ ਹੋ ਰਹੀ ਆ। ਜਿਹੜਾ ਕਾਤਲ ਆ, ਅਸੀਂ ਕੁਝ ਨਹੀਂ ਚਾਹੁੰਦੇ, ਸਿਰਫ ਉਸ ਕਾਤਲ ਨੂੰ ਗ੍ਰਿਫਤਾਰ ਕਰਕੇ ਉਹਦੇ 302 ਦਾ ਪਰਚਾ ਕੱਟਿਆ ਜਾਵੇ ਔਰ ਮਹਿੰਦਰ ਕੌਰ ਜੋਸ਼ ਦੀ ਨਿਕੰਮੀ ਹੋਣ ਦਾ ਸਬੂਤ
ਬਹਿ ਜਾਓ ਯਾਰ, ਥੱਲੇ ਬਹਿ ਜਾਓ, ਬਹਿ ਜਾਓ ਯਾਰ, ਬਹਿ ਜਾਓ।
ਨਹੀਂ, ਆ ਜਾਓ ਸਾਰੇ ਜਣੇ, ਇੱਥੇ ਬੋਡੀ ਇੱਥੇ ਰੱਖ ਰਹੇ ਆ।
ਇਹ ਜੋ ਸਾਡਾ ਸਮਾਜ ਦੇ ਰਿਹਾ ਬਹੁਤ ਵਧੀਆ ਆ। ਅਸੀਂ ਅੱਜ ਮਰ ਕੇ ਜਾਵਾਂਗੇ ਪਰ ਹਾਰ ਕੇ ਨਹੀਂ ਜਾਵਾਂਗੇ। ਜਿਹੜੇ ਵੀਰ ਮਰਨ ਨੂੰ ਤਿਆਰ ਆ ਉਹ ਅੱਜ ਇੱਥੇ ਹੀ ਬੈਠੇ ਰਹਿਣਗੇ। ਬਾਕੀ ਸ਼ਾਸਨ ਪ੍ਰਸ਼ਾਸਨ ਜੋ
ਬਹਿ ਜਾਓ, ਬਹਿ ਜਾਓ ਭਾਜੀ, ਬਹਿ ਜਾਓ, ਬਹਿ ਜਾਓ, ਥੱਲੇ ਬਹਿ ਜਾਓ।
ਫੋਨ ਆਇਆ, ਡੈੱਡ ਬੋਡੀਆਂ ਇੱਥੇ ਆ ਰਹੀਆਂ ਔਰ ਜਿੰਨੇ ਵੀ ਸਾਥੀ ਉੱਥੇ ਸਾਰੇ ਇੱਥੇ ਆ ਰਹੇ ਆ ਔਰ ਸ਼ਾਂਤੀਪੂਰਵਕ ਇਦਾਂ ਹੀ ਕਰਨਾ ਆ। ਲਾਓ ਨਾਰੇ, ਲਾਓ ਸਾਰੇ ਜਣੇ।
ਜੋ ਬੋਲੇ ਸੋ ਨਿਰਭੈ। ਚਮਾਰੋ ਡਰਨਾ ਛੱਡ ਦਿਓ, ਚਮਾਰੋ ਡਰਨਾ ਛੱਡ ਦਿਓ, ਚਮਾਰੋ ਡਰਨਾ ਛੱਡ ਦਿਓ।
ਕਿਹੜੀ ਗੱਲ ਉਹਦੇ ਫਿਰ ਜ਼ਿੰਮੇਵਾਰ ਤੁਸੀਂ ਹੋਵੋਗੇ ਜੀ, ਤੁਹਾਨੂੰ ਤਾਂ ਫਿਰ ਮੇਰਾ ਦੱਸਣਾ ਫਰਜ਼ ਆ ਮੇਰਾ ਤੁਹਾਨੂੰ।
ਡੀਐਸਪੀ ਸਾਹਿਬ, ਆਪਾਂ ਤੁਹਾਡੀਆਂ ਸਾਰੀਆਂ ਗੱਲਾਂ ਮੰਨਦੇ ਆਏ ਆ। ਇਹ ਤੁਸੀਂ ਸਾਡੀ ਵੀ ਅੱਜ ਮੰਨ ਲਓ ਨਾ, ਹਰ ਤਰ੍ਹਾਂ ਮੰਨੀ ਦੀ ਆਪਾਂ।
ਤੁਸੀਂ ਉੱਥੇ ਆਪਾਂ ਨਹੀਂ ਆਇਆ
ਤੁਸੀਂ ਮੰਨ ਲਓ
ਇੱਧਰ ਸੁਣੋ, ਮੇਰੀ ਗੱਲ ਸੁਣੋ।
ਪਤਾ ਲੱਗ ਜਾਂਦਾ।
ਇਹ
ਦੱਸੋ, ਨਹੀਂ ਮੰਨਦੇ ਤਾਂ ਤੁਸੀਂ ਦੱਸੋ।
ਠੀਕ ਹੈ ਨਾ ਜੀ?
ਆਹ ਸਾਡੀਆਂ ਧੀਆਂ ਨਾਲ ਇਦਾਂ ਹੁੰਦੀ ਆ, ਕੱਲ ਤੁਹਾਡੇ ਨਾਲ ਵੀ ਹੋ ਸਕਦੀ, ਸਾਡੇ ਨਾਲ ਨਹੀਂ, ਉਹ ਤੁਹਾਡੇ ਨਾਲ ਵੀ ਹੋ ਸਕਦੀ ਆ।
ਕੱਲ ਨੂੰ ਸਾਡੇ ਹੋ ਸਕਦੀ ਸਾਡੇ ਇਹਦੇ ਨਾਲੋਂ ਵਧੀਆ ਸੀ, ਇਹਦੇ ਨਾਲੋਂ ਵਧੀਆ ਸੀ ਲੱਗਾ।
ਕਿਉਂ ਨਹੀਂ ਹੁੰਦੀ?
ਲੰਬੜ ਮਰਵਾ ਕੇ ਉੱਥੇ ਉਹ ਨਲੋਈਆਂ ਵਾਲਿਆਂ ਨੇ ਲੰਬੜ ਮਰਵਾ ਕੇ ਤੇ ਉਹ ਚਮਾਰਾਂ ਦੇ ਭੈਣ ਚ ਝੂਠਾ ਪਰਚੇ ਪੁਰਚੇ ਕਰ ਕੁਰ ਕੇ ਕੇਸ ਪਾਤਾ ਭੈਣ ਚੋਂ।
ਨਹੀਂ, ਉਹ ਹੁਣ ਇੱਕ ਤਾਂ ਲਖਵੀਰ ਸਾਹਿਬ ਕੋ ਵੀ
ਲੰਬੜ ਦਿਖਾ ਕੇ ਮਰਨੇ ਵਾਲੇ ਪਿਸ਼ਾਬ ਦੀ ਨਾਲੀ ਉਹਨੂੰ ਲੱਗੀ ਉਹਦੀ।
ਨਹੀਂ, ਇਹ ਐਸਸੀ ਦੀ ਹੈ ਨਾ।
ਇੱਧਰ ਦੇਖਤਾ, ਜ਼ਿਆਦਾ ਦੂਰ ਦੀਆਂ ਗੱਲਾਂ ਨਹੀਂ, ਇਹਨਾਂ ਕੋ ਵੀ ਇੱਕ ਆਇਆ ਹੀ ਆ। ਸਾਡੇ ਬੰਦੇ ਦਾ ਉੱਥੇ ਏਡਾ ਕਾਂਡ ਹੋ ਗਿਆ, ਉੱਥੇ ਪਰਚਾ ਨਹੀਂ ਹੋਇਆ। ਉਹ ਰਾਜ ਨੇ ਉਹ ਕਿਹੜਾ ਸਿਨੇਮੇ ਵਾਲਾ, ਉਹ ਭੈਣ ਦਾ ਯਾਰ ਗਲਾ ਸੁਣਦਾ।
ਆਹੋ ਆਹੋ, ਸਵਰਨ ਸਿਨੇਮੇ ਵਾਲਾ।
ਸਾਨ ਸੈਨ ਵਾਲੇ ਨੇ ਇੰਨਾ ਪ੍ਰੈਸ਼ਰ ਪਾਇਆ, ਪੁਲਿਸ ਵਾਲੇ ਕਹਿੰਦੇ ਜੀ ਉਹਨਾਂ ਗੱਲ ਕਰੋ। ਫਿਰ ਪੁਲਿਸ ਦੀ ਬੁੱਕ ਤੇ ਹੀ ਹੈ ਨਹੀਂ ਇਹਦਾ ਮੰਨ ਲਓ।
ਆਹੋ,
ਪੁਲਿਸ ਵਾਲੇ ਕਹਿੰਦੇ ਉਹਨਾਂ ਗੱਲ ਕਰੋ।
ਸਾਨੂੰ ਤਾਂ ਫਰਕ ਹੀ ਕੋਈ ਨਹੀਂ, ਮੁੰਡੇ ਹੋਰ ਆ ਰਹੇ।
ਪੁਲਿਸ ਤਿਆਰੀ ਕਰਦੀ ਡਾਂਗ ਪਾਉਣ ਦੀ, ਪੁਲਿਸ ਡਾਂਗ ਪਾਉਣ ਦੀ ਤਿਆਰੀ ਕਰਦੀ ਹੁਣ।
ਉਹ ਗੱਡੀ 'ਚ ਭਰ ਕੇ ਚਲੇ ਗਏ ਹੋਣੇ, ਗੱਡੀ ਭਰ ਕੇ ਚਲੇ ਗਏ।
ਜਾਣੀ ਨਹੀਂ, ਗੱਡੀ ਆ ਜਾਣੀ ਆ ਜਾਣੀ।
ਚੀਕ ਮਾਰਨ ਲੱਗਾ ਜੀ।
ਜਿਹਦੇ ਉੱਪਰ ਬੈਠਾ ਜੋ ਰੋਣ ਲੱਗ ਪਿਆ ਫੇਰ।
ਹੋਈਆਂ ਸਾਡੀਆਂ ਧੀਆਂ ਦਾ। ਬਹਿ ਜਾਓ, ਬਹਿ ਜਾਓ ਮੇਰੇ ਕੋਲ, ਬਹਿ ਜਾਓ, ਮੈਂ ਤੁਹਾਨੂੰ ਗੱਲ ਦੱਸਦਾ।
ਭਾਜੀ, ਉਹਨਾਂ ਦੇ ਲੱਲੀ ਫੋਟੋ ਲੱਲੀ ਕਿ ਨਹੀਂ ਤੁਸੀਂ?
ਇਹ ਭਰਾਵਾ, ਇਹ ਤੋਂ ਨਹੀਂ ਕੁੱਟ ਖਾਣੀ ਭੈਣ, ਮੁੜੇ ਛਾੜ ਕੁੱਟਣੀ ਹੋਣਾ ਸੀ।
ਰੋਟੀ ਨਹੀਂ ਵੀ
ਸਾਡਾ ਪੁਰਾਣਾ ਹੀ ਆ ਰਿਹਾ।
ਬਲਜੀਤ, ਪਹਿਲਾਂ ਆ ਬੈਠੋ ਜੀ।
ਸ਼ਨੀਵਾਰ ਸ਼ਾਮ ਨੂੰ ਹੁਸ਼ਿਆਰਪੁਰ ਦਸੂਹਾ ਰੋਡ ਤੇ ਬੱਸ ਤੋਂ ਉਤਰਦੇ ਵੇਲੇ ਤਿੰਨ ਕਾਲਜ ਵਿਦਿਆਰਥਣਾਂ ਨੂੰ ਪਿੱਛੋਂ ਤੇਜ਼ ਰਫ਼ਤਾਰ 'ਚ ਆ ਰਹੀ ਗੱਡੀ ਨੇ ਟੱਕਰ ਮਾਰ ਦਿੱਤੀ, ਜਿਸ ਨਾਲ ਦੋ ਲੜਕੀਆਂ ਨੂੰ ਆਪਣੀ ਜਾਨ ਤੋਂ ਹੱਥ ਧੋਣਾ ਪਿਆ, ਜਦਕਿ ਤੀਜੀ ਲੜਕੀ ਦੀ ਹਾਲਤ ਹੁਣ ਤੱਕ ਨਾਜ਼ੁਕ ਬਣੀ ਹੋਈ ਹੈ। ਮੌਕੇ ਤੇ ਖੜੇ ਲੋਕਾਂ ਨੇ ਦੱਸਿਆ ਕਿ ਜੀਪ ਚਾਲਕ ਤੇਜ਼ ਰਫ਼ਤਾਰ 'ਚ ਸੀ ਤੇ ਲੜਕੀਆਂ ਨੂੰ ਕੁਚਲਦੇ ਹੋ ਗਿਆ।
ਤੇ ਉਦੋਂ ਪਿੱਛੋਂ ਹੀ ਜਿਪਸੀ ਆਈ ਹੈ ਗੱਡੀ ਬਹੁਤ ਸਪੀਡ ਤੇ, ਜਾਣੀ ਕਿ ਸਾਡੇ ਦੇਖਦੇ ਦੇਖਦੇ ਨਹੀਂ ਗੱਡੀ ਇਹਨਾਂ ਤਿੰਨੋਂ ਕੁੜੀਆਂ ਦੇ ਉੱਪਰ ਦੀ ਲੰਘਾ ਦਿੱਤੀ ਗੱਡੀ।
ਘਟਨਾ ਵਾਲੀ ਜਗ੍ਹਾ ਤੇ ਪੁੱਜ ਕੇ ਪੁਲਿਸ ਨੇ ਜੀਪ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ ਹੈ ਤੇ ਦੋਨਾਂ ਲੜਕੀਆਂ ਦੀਆਂ ਲਾਸ਼ਾਂ ਨੂੰ ਸਿਵਲ ਹਸਪਤਾਲ ਪੋਸਟਮਾਰਟਮ ਲਈ ਭੇਜ ਦਿੱਤਾ ਹੈ। ਹੁਸ਼ਿਆਰਪੁਰ ਤੋਂ ਕਮਲਦੀਪ ਸਿੰਘ, jagbani ਟੀਵੀ ਲਈ।